ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ, ਅੰਗ ਨੰਬਰ 14। ਨਾਰਾਇਣ ਕਛ ਮਛ ਤਿੰਦੂਆ ਕਹਿਤ ਸਭ, ਕੌਲ ਨਾਭ ਕੌਲ ਜਿਹੇ ਤਾਲ ਮੇਂ ਰਹਿਤ ਹੈ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜੇਕਰ ਜਲ ਵਿੱਚ ਨਿਵਾਸ ਕਰਨ ਵਾਲੇ ਨੂੰ ਨਾਰਾਇਣ ਆਖਿਆ ਜਾਂਦਾ ਹੈ, ਤਾਂ ਜਿਵੇਂ ਕਿ ਮੱਛੀ, ਕੱਛੂ ਕੁੰਮਾ ਤੇ ਮਗਰਮੱਛ ਵੀ ਜਲ ਵਿੱਚ ਨਿਵਾਸ ਕਰਦੇ ਹਨ, ਫਿਰ ਤਾਂ ਇਹਨਾਂ ਨੂੰ ਵੀ ਨਾਰਾਇਣ ਹੀ ਆਖਿਆ ਜਾਵੇਗਾ, ਕਿਉਂਕਿ ਇਹ ਵੀ ਨਿਵਾਸ ਜਲ ਵਿੱਚ ਹੀ ਕਰਦੇ ਨੇ। ਜੇਕਰ ਭਗਵਾਨ ਵਿਸ਼ਨੂੰ ਜੀ ਨੂੰ ਕੌਲ ਨਾਭੀ ਆਖਦੇ ਹਨ, ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਤਲਾਬ ਵਿੱਚ ਜੋ ਗੁਲਾਬ, ਮਹਾਰਾਜ ਜੀ ਕਹਿੰਦੇ ਨੇ ਕਿ ਜੋ ਤਲਾਬ ਵਿੱਚ ਕਮਲ ਦਾ ਫੁੱਲ ਹੁੰਦਾ ਹੈ, ਕੌਲ ਨਾਭੀ ਤਾਂ ਉਸ ਨੂੰ ਵੀ ਆਖਿਆ ਜਾਂਦਾ ਹੈ। ਗੋਪੀ ਨਾਥ ਗੂਜਰ ਗੋਪਾਲ ਸਭੇ ਧੇਨ ਚਾਰੀ, ਰਿਖੀਕੇਸ ਨਾਮ ਕੇ ਮਹੰਤ ਲਹੀਅਤ ਹੈ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜੇਕਰ ਉਸ ਪਰਮ ਸੱਤਾ ਦਾ ਨਾਮ ਗੋਪੀਨਾਥ ਹੈ, ਤਾਂ ਫਿਰ ਜਿੰਨੇ ਵੀ ਗੁੱਜਰ ਨੇ, ਗਾਵਾਂ ਨੂੰ ਪਾਲਦੇ ਨੇ, ਦੁੱਧ ਚੋਂਦੇ ਨੇ, ਇਹ ਫਿਰ ਸਾਰੇ ਹੀ ਗੋਪੀਨਾਥ ਨੇ, ਕਿਉਂਕਿ ਇਹ ਸਾਰੇ ਹੀ ਗਾਵਾਂ ਦੀ ਪਾਲਣਾ ਕਰਦੇ ਨੇ, ਇਹ ਸਾਰੇ ਗਾਵਾਂ ਨੂੰ ਪਾਲਦੇ ਨੇ, ਦੁੱਧ ਚੋਂਦੇ ਨੇ। ਜੇਕਰ ਉਸ ਦਾ ਨਾਮ ਰਿਖੀਕੇਸ ਹੈ, ਤਾਂ ਮਹਾਰਾਜ ਜੀ ਕਹਿੰਦੇ ਨੇ, ਰਿਖੀਕੇਸ ਤੇ ਕਈ ਮਹੰਤ ਵੇਖੇ ਜਾਂਦੇ ਹਨ, ਉੱਥੇ ਕਈ ਮਹੰਤ ਹਨ। ਮਾਧਵ ਭੰਵਰ ਔ ਅਟੇਰੂ ਕੋ ਕਨ੍ਹਈਆ, ਨਾਮ ਕੰਸ ਕੋ ਬਧਾਇਆ ਜਮਦੂਤ ਕਹੀਅਤ ਹੈ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜੇਕਰ ਉਸ ਦਾ ਨਾਮ ਮਾਧਵ ਹੈ, ਯਦੂਵੰਸ਼ੀ ਸ੍ਰੀ ਕ੍ਰਿਸ਼ਨ ਹੈ, ਤਾਂ ਭੌਰੇ ਨੂੰ ਵੀ ਮਾਧਵ ਕਿਹਾ ਜਾਂਦਾ ਹੈ। ਜੇਕਰ ਉਸ ਦਾ ਨਾਮ ਕਨ੍ਹਈਆ ਹੈ, ਤਾਂ ਲੰਮੀਆਂ ਲੱਤਾਂ ਵਾਲੇ ਮੱਕੜੀ ਨੂੰ ਵੀ ਕਨ੍ਹਈਆ ਹੀ ਆਖਿਆ ਜਾਂਦਾ ਹੈ। ਜੇਕਰ ਕੰਸ ਨੂੰ ਮਾਰਨ ਵਾਲੇ ਦਾ ਨਾਮ ਕੰਸ ਬੰਧਕ ਹੈ, ਤਾਂ ਮਹਾਰਾਜ ਜੀ ਕਹਿੰਦੇ ਨੇ, ਕੰਸ ਨੂੰ ਮਾਰਨ ਵਾਲੇ ਜਮਦੂਤ ਨੂੰ ਵੀ ਕੰਸ ਬੰਧਕ ਹੀ ਆਖਿਆ ਜਾਵੇਗਾ। ਮੂੜ ਰੂੜ ਪੀਟਤ ਨਾ ਗੂੜਤਾ ਕੋ ਭੇਦ ਪਾਵੇ, ਪੂਜਤ ਨਾ ਤਾਹੇ ਜਾਇ ਕੇ ਰਾਖੇ ਰਹੀਅਤ ਹੈ।
ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਅਗਿਆਨੀ ਲੋਕ ਪਰੰਪਰਾ ਲਕੀਰੀ ਦੀ ਫਕੀਰੀ ਨੂੰ ਹੀ ਪਾਲਦੇ ਹਨ। ਉਹ ਬ੍ਰਹਮ ਗਿਆਨੀ ਦੇ ਰਹੱਸ ਨੂੰ ਨਹੀਂ ਸਮਝਦੇ ਤੇ ਉਹ ਪਰਮਾਤਮਾ ਦੀ ਪੂਜਾ ਨਹੀਂ ਕਰਦੇ, ਜਿਨ੍ਹਾਂ ਦੇ ਕਰਕੇ ਉਹ ਸੰਸਾਰ ਵਿੱਚ ਰਹਿੰਦੇ ਨੇ, ਉਹ ਪਰਮਾਤਮਾ ਦੀ ਪੂਜਾ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।